DC Tarn Taran ਹਾਏ ਹਾਏ।
DC Tarn Taran ਦੇ ਦਫ਼ਤਰ ਦੇ ਕਰਮਚਾਰੀਆਂ ਦੀਆਂ ਵਾਰ-ਵਾਰ ਬਦਲੀਆਂ ਦੇ ਵਿਰੁੱਧ ਸੰਘਰਸ਼ ਹੁਣ ਪੂਰੇ ਪੰਜਾਬ ਵਿੱਚ ਫੈਲ ਚੁੱਕਾ ਹੈ। ਦਰਅਸਲ DC Tarn Taran ਸ਼੍ਰੀ ਸੰਦੀਪ ਕੁਮਾਰ ਦੇ ਵਿਰੁੱਧ ਕਰਮਚਾਰੀਆਂ ਵੱਲੋਂ ਇਹ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਉਹਨਾਂ ਨੂੰ ਵਾਰ-ਵਾਰ ਬਦਲੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਯੂਨੀਅਨ ਦੇ ਸੂਬਾ ਪ੍ਰਧਾਨ ਤਜਿੰਦਰ ਸਿੰਘ ਨੰਗਲ ਨੇ ਦੱਸਿਆ ਕਿ ਇਸ ਸੰਬੰਧੀ ਮੀਟਿੰਗ ਮਿਤੀ 8/2/24 ਨੂੰ ਮਾਨਯੋਗ ਵਿਸ਼ੇਸ਼ ਮੁੱਖ ਸਕੱਤਰ ਕਮ ਵਿੱਤੀ ਕਮਿਸ਼ਨਰ ਮਾਲ ਪੰਜਾਬ ਜੀ ਨਾਲ ਹੋਈ ਸੀ। ਮਸਲਾ ਨਾ ਹੱਲ ਹੋਣ ਕਰਕੇ ਸੂਬੇ ਦੇ ਸਮੂਹ DC ਦਫ਼ਤਰਾਂ ਦੇ ਕਰਮਚਾਰੀ ਮਿਤੀ 12/2/24 ਤੋਂ 14/2/24 ਤੱਕ ਕਲਮ ਛੋੜ ਹੜਤਾਲ ਤੇ ਰਹੇ, ਫਿਰ ਵੀ ਮਸਲਾ ਨਾ ਹੱਲ ਹੋ ਸਕਿਆ, ਜਿਸ ਕਰਕੇ DC ਦਫ਼ਤਰ ਕਰਮਚਾਰੀ ਯੂਨੀਅਨ ਪੰਜਾਬ ਦੇ ਸੂਬਾ ਅਤੇ ਜ਼ਿਲ੍ਹਾ ਆਗੂਆਂ ਨੇ ਮਿਤੀ 14/2/24 ਨੂੰ ਸੂਬਾ ਪੱਧਰੀ ਹੋਈ ਵਰਚੁਅਲ ਮੀਟਿੰਗ ਵਿੱਚ ਲਏ ਗਏ ਫੈਸਲੇ ਅਨੁਸਾਰ ਪੂਰੇ ਸੂਬੇ ਦੇ DC ਦਫ਼ਤਰਾਂ ਵਿੱਚ ਚੱਲ ਰਹੀ ਕਲਮ ਛੋੜ ਹੜਤਾਲ ਵਿੱਚ ਮਿਤੀ 18/2/24 ਤੱਕ ਵਾਧਾ ਕੀਤਾ ਗਿਆ ਹੈ ਅਤੇ ਜ਼ਿਲ੍ਹਾ Tarn Taran ਵਿੱਚ ਲਗਾਤਾਰ ਮਿਤੀ 23/2/24 ਤੱਕ ਮੁਕੰਮਲ ਕਲਮ ਛੋੜ ਹੜਤਾਲ ਰਹੇਗੀ।
ਇਹ ਜੀ 23 ਤਰੀਕ ਤੋਂ ਲਗਾਤਾਰ ਜਿਹੜਾ ਇਹ ਰੋਸ ਮੁਜ਼ਾਹਰਾ ਜਿਹੜਾ DC Tarn Taran ਦੇ ਖਿਲਾਫ ਚੱਲ ਰਿਹਾ, ਕਿਉਂਕਿ ਸਰਕਾਰ ਦੀ ਜਿਹੜੀ ਪਾਲਿਸੀ ਆ ਉਹ ਸਾਲ ਦੇ ਵਿੱਚ ਇੱਕ ਵਾਰੀ ਹੀ ਬਦਲੀਆਂ ਜਿਹੜੀਆਂ ਉਹ ਕੀਤੀਆਂ ਜਾਣੀਆਂ ਹੁੰਦੀਆਂ। ਪਰ ਇਹ ਹੈਂਕੜਬਾਜ਼ DC ਵੱਲੋਂ ਜਦੋਂ ਦਾ ਇਹਦਾ ਟਰਮ ਆਈ ਹੈ, 3-4 ਮਹੀਨੇ ਹੋ ਗਏ ਇਹਨੂੰ ਸਾਡੇ ਜ਼ਿਲ੍ਹੇ 'ਚ ਆਏ ਨੂੰ, 14, 13, 14 ਵਾਰੀ ਇਹਨਾਂ ਨੇ ਬਦਲੀਆਂ ਜਿਹੜੀਆਂ ਕੋਈ 52, ਕਦੀ 15, ਕਦੀ 18, ਵੱਡੀ ਤਾਦਾਦ ਦੇ ਵਿੱਚ, ਜਿਨ੍ਹਾਂ ਦੇ ਵਿੱਚ ਹੋਰ ਤਰ੍ਹਾਂ ਦੀ ਕੋਈ ਬੋ ਵੀ ਆਉਂਦੀ ਵੀ ਇੰਨੀਆਂ ਬਾਰ-ਬਾਰ ਜਿਹੜੀਆਂ ਬਦਲੀਆਂ ਕਰਨ ਦਾ ਕਾਰਨ ਕੀ ਆ। ਪਰ ਜਥੇਬੰਦੀ ਨੇ ਇਸ ਗੱਲ ਦਾ ਵਿਰੋਧ ਕੀਤਾ ਵੀ ਜਿਹੜੇ ਮੁਲਾਜ਼ਮ ਉਹ ਕਿਹੜੇ ਟਾਈਮ ਤੇ ਜਿਹੜਾ ਉਹ ਕੰਮ ਕਰਨਗੇ, ਉਹ ਚਾਰਜ ਲੈਣ ਦੇਣ 'ਚ, ਸਰਵਿਸ ਬੁੱਕਾਂ ਇੱਧਰ ਉੱਧਰ ਭੇਜਣ 'ਚ ਹੀ ਲੱਗੇ ਰਹਿਣਗੇ, ਤਨਖਾਹ ਦੇ LPC ਜਾਂਦੇ ਇੱਧਰ ਉੱਧਰ, ਕੀ ਮੁਲਾਜ਼ਮ ਇਹਨਾਂ ਕੰਮਾਂ 'ਚ ਹੀ ਰੁੱਝੇ ਰਹਿਣਗੇ? ਕਿਹੜੇ ਵੇਲੇ ਉਹ ਪਬਲਿਕ ਦਾ ਕੰਮ ਕਰਨਗੇ? ਜਿਹੜੇ ਲੋਕ ਸਾਡੇ ਕੋਲੇ ਪਹੁੰਚਦੇ ਆ ਉਹਨਾਂ ਦਾ ਕੰਮ ਕਿਹੜੇ ਟਾਈਮ ਤੇ ਹੋਊਗਾ? ਇਸ ਕਰਕੇ ਇਸ ਰੋਸ ਵਜੋਂ ਜਿਹੜਾ ਪਹਿਲਾਂ ਇਹ ਜ਼ਿਲ੍ਹਾ Tarn Taran ਨੇ ਕਾਲ ਦਿੱਤੀ ਸੀ, ਇਕੱਲਾ Tarn Taran ਬੰਦ ਸੀ, ਪਰ ਹੁਣ 3 ਦਿਨ ਜਿਹੜਾ ਪੂਰਾ ਪੰਜਾਬ ਬੰਦ ਆ। ਪਰ ਅਜੇ ਵੀ ਨਾ ਸਰਕਾਰ ਦੇ ਤੇ ਨਾ ਇਹ ਹੈਂਕੜਬਾਜ਼ DC ਦੇ ਕੋਈ ਕੰਨ ਤੇ ਜੂੰ ਸਰਕੀ ਆ। ਜਿੰਨਾ ਚਿਰ ਇਹ ਜਿਹੜੀਆਂ ਬੇਲੋੜੀਆਂ ਬਦਲੀਆਂ DC ਰੱਦ ਨਹੀਂ ਕਰਦਾ, ਓਨਾ ਚਿਰ ਜਿਹੜਾ ਸਾਡਾ ਇਹ ਰੋਸ ਧਰਨਾ ਤੇ ਪੂਰਾ ਪੰਜਾਬ ਜਿਵੇਂ ਬੰਦ ਹੈ, ਇਹ ਬੰਦ ਰਹੂਗਾ ਜੀ।
ਤੁਹਾਨੂੰ ਲੱਗਦਾ ਕਿ ਵੀ ਸਰਕਾਰਾਂ ਪਹਿਲਾਂ ਵੀ ਰਹੀਆਂ?
ਨਹੀਂ ਜੀ, ਪਹਿਲਾਂ ਚਲੋ ਮੈਂ ਕਿਸੇ ਪਾਰਟੀ ਨੂੰ ਇੱਥੇ ਉਹਦਾ ਪ੍ਰਚਾਰ ਨਹੀਂ ਕਰਨਾ ਚਾਹੁੰਦਾ, ਪਰ ਪਹਿਲਾਂ ਇਦਾਂ ਕਦੀ ਨਹੀਂ ਸੀ ਹੋਇਆ, ਕਿਉਂਕਿ ਇੱਥੇ ਨਾਰਮਲ ਕੋਈ ਛੋਟੀ ਮੋਟੀ ਗੱਲ ਹੁੰਦੀ ਸੀ ਤੇ ਸਰਕਾਰਾਂ ਤੱਕ, ਉਹਦੇ ਨੁਮਾਇੰਦਿਆਂ ਤੱਕ 1 ਮਿੰਟ 'ਚ ਗੱਲ ਪਹੁੰਚ ਜਾਂਦੀ ਸੀ। ਪਰ ਪਤਾ ਨਹੀਂ, ਸਮਝ ਨਹੀਂ ਆਉਂਦੀ, ਸਾਡੇ ਲੋਕਲ 3 MLA, ਇੱਕ ਮੰਤਰੀ ਆ, ਕੀ ਉਹਨਾਂ ਨੂੰ ਲੋਕਾਂ ਨਾਲ ਮੋਹ ਭੰਗ ਹੋ ਗਿਆ ਵੋਟਾਂ ਲੈ ਕੇ? ਕੀ ਲੋਕੀ ਉਹਨਾਂ ਨੂੰ ਜਾ ਕੇ ਕਹਿੰਦੇ ਨਹੀਂ ਵੀ ਸਾਡੇ ਕੰਮ ਰੁਕੇ ਹੋਏ ਆ?
ਕੰਮ ਸਾਰੇ ਹੀ ਜ਼ਿਲ੍ਹੇ ਦੇ ਵਿੱਚ ਬੰਦ ਆ, ਸਾਰੀਆਂ ਸਬ ਡਿਵੀਜ਼ਨਾਂ ਬੰਦ ਆ, ਤਹਿਸੀਲਾਂ ਬੰਦ ਆ, ਪਰ ਕਿਸੇ ਵੀ ਨੁਮਾਇੰਦੇ ਨੇ ਇਹ ਕਹਿਣ ਦੀ ਜ਼ਰੂਰਤ ਨਹੀਂ ਸਮਝੀ DC ਨੂੰ ਵੀ ਜੇ ਤੇਰਾ ਪਰਿਵਾਰ ਹੀ ਰੁੱਸ ਕੇ ਦਰੀਆਂ ਤੇ ਬੈਠਾ, ਮੁਲਾਜ਼ਮ ਹੀ ਤੇਰੇ ਤੋਂ ਖੁਸ਼ ਨਹੀਂ, ਤੇ ਦੱਸੋ ਮੈਨੂੰ ਵੀ ਉਹ ਪਬਲਿਕ ਦਾ ਕੀ ਭਲਾ ਕਰਨਗੇ? ਜ਼ਿਲ੍ਹੇ ਦੇ ਵਿੱਚ ਜਿਹੜੇ ਲੋਕ ਕੰਮਾਂ ਵਾਸਤੇ ਆਉਂਦੇ ਆ, ਤੁਸੀਂ ਅੰਦਰ ਜਾ ਕੇ ਵੀ ਵੇਖ ਸਕਦੇ ਜੇ, ਕੋਈ ਵੀ ਅਫਸਰ ਇਸ ਟਾਈਮ ਤੇ ਮੌਜੂਦ ਨਹੀਂ। ਨਾ ਜਿੱਦਣ ਦਾ ਧਰਨਾ ਚੱਲਦਾ ਉਦੋਂ ਦਾ DC ਕੋਠ ਇੱਥੇ ਆ ਕੇ ਬਹਿੰਦਾ, ਪਤਾ ਨਹੀਂ ਉਹ ਕਿੱਧਰ ਤੁਰਿਆ ਫਿਰਦਾ। ਪਬਲਿਕ ਖੱਜਲ ਖੁਆਰ ਹੋ ਕੇ ਜਿਹੜੇ ਉਹ ਸਾਡੇ ਹੀ ਭੈਣ ਭਰਾ ਵਾ ਤੇ ਉਹ ਘਰਾਂ ਨੂੰ ਮੁੜਦੇ ਪਏ ਆ। ਧੰਨਵਾਦ।